ਗੱਲਬਾਤ ਕਰਾਂਗੇ ਇਸ ਦੇ ਸੰਬੰਧੀ। ਪ੍ਰਿੰਸ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਦੇ ਵੱਲੋਂ ਜੋ ਹੈ ਇਸ ਵਾਰ ਜਿਸ ਤਰ੍ਹਾਂ ਜਿੱਤ ਹਾਸਲ ਕੀਤੀ ਗਈ ਹੈ, 27 ਸਾਲਾਂ ਬਾਅਦ ਵਾਪਸੀ ਕੀਤੀ ਗਈ ਹੈ, ਤੇ ਹੁਣ ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਇਹ ਜੋ ਜਿਸ ਦੇ ਵਿੱਚ ਸਾਹਮਣੇ ਆਇਆ ਕਿ RSS ਦਾ ਇਸ ਜਿੱਤ ਦੇ ਵਿੱਚ ਇੱਕ ਵੱਡਾ ਰੋਲ ਸਾਹਮਣੇ ਆਇਆ।
ਬਿਲਕੁਲ ਤਜਿੰਦਰ, ਗੱਲ ਕੀਤੀ ਜਾਵੇ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਦਾ ਆਪਣਾ ਜ਼ੋਰ ਤਾਂ ਲੱਗਿਆ, ਪਰ ਸੰਗਠਨ ਦਾ, ਸੰਘ ਦਾ ਜ਼ੋਰ ਬਹੁਤ ਲੱਗਿਆ। ਔਰ ਸੰਘ ਨੇ ਕੰਮ ਕਿਵੇਂ ਕੀਤਾ, ਜਾਣਕਾਰੀ ਇਹ ਅੱਜ ਪੁਖਤਾ ਜਾਣਕਾਰੀ ਸਾਂਝੀ ਕਰਾਂਗੇ, ਕਿਹੜੇ ਵੱਡੇ ਲੀਡਰਾਂ ਨੇ ਕੰਮ ਕੀਤਾ ਬੈਕਐਂਡ ਤੇ ਔਰ ਕਿਸ ਤਰੀਕੇ ਦੇ ਨਾਲ ਅਕਤੂਬਰ ਮਹੀਨੇ ਤੋਂ RSS ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ।
ਜੀ
ਤਾਂ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਦੋਂ ਹਰਿਆਣੇ ਦੇ ਵਿੱਚ ਚੋਣਾਂ ਮੁੱਕਦੀਆਂ ਨੇ, ਅਕਤੂਬਰ ਦੇ ਵਿੱਚ ਚੋਣਾਂ ਮੁੱਕਦੀਆਂ ਨੇ, ਔਰ ਇਹ ਜਾਣਕਾਰੀ ਸਾਹਮਣੇ ਆ ਰਹੀ ਕਿ ਅਕਤੂਬਰ ਮਹੀਨੇ ਤੋਂ ਹੀ RSS ਦੀਆਂ ਟੀਮਾਂ ਜੋ ਹੈ ਉਹ ਦਿੱਲੀ ਮੂਵ ਹੋ ਗਈਆਂ ਸੀ। ਔਰ ਇਸ ਵਿਚਾਲੇ ਉਹਨਾਂ ਨੇ ਪ੍ਰਚਾਰ ਜਿਸ ਤਰੀਕੇ ਨਾਲ ਕੀਤਾ, ਟੀਮਾਂ ਬਣਾਈਆਂ, ਉਹਨਾਂ ਦੇ ਵੱਲੋਂ ਟੀਮਾਂ ਬਣਾ ਕੇ ਕੰਮ ਕੀਤਾ ਸਲਮ ਏਰੀਆ ਦੇ ਵਿੱਚ। ਔਰ ਜੋ ਸ਼ਬਦ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ ਚਾਹੇ ਤਮਾਮ ਲੀਡਰ ਹੋਣ, ਉਹਨਾਂ ਦੇ ਮੂੰਹ ਤੋਂ ਇੱਕ ਸ਼ਬਦ ਅਸੀਂ ਸੁਣਿਆ ਸੀ ਆਪ ਦਾ, ਤਾਂ ਬੜਾ ਐਗਰੈਸਿਵਲੀ ਜੋ ਆਪ ਦਾ ਸ਼ਬਦ ਦਾ ਇਸਤੇਮਾਲ ਕੀਤਾ ਗਿਆ, ਇਹ ਇਸੇ ਟੀਮਾਂ ਦੇ ਵਿੱਚੋਂ ਨਿਕਲਿਆ। ਇਹਨਾਂ ਟੀਮਾਂ ਨੇ ਕੰਮ ਕਿਵੇਂ ਕੀਤਾ ਹੈ? ਬਹੁਤ ਵੱਡੀ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਚਾਰ ਔਰ ਯਮੁਨਾ ਦੇ ਪਾਣੀ ਦੇ ਮਸਲੇ ਤੇ ਅਗਰੈਸਿਵਲੀ ਕੰਪੇਨਿੰਗ ਕੀਤੀ ਹੈ। ਔਰ ਇਸ ਵਾਰ RSS ਨੇ ਆਪਣੀ ਰਣਨੀਤੀ ਬਦਲੀ ਕਿਵੇਂ ਹੈ, ਪਹਿਲਾਂ ਨਾਲੋਂ ਕਿਵੇਂ ਬਦਲੀ ਹੈ? ਤਾਂ 70% ਜੋ RSS ਦੇ ਸਾਇਲੈਂਟ ਵਰਕਰ ਸੀਗੇ, ਉਹਨਾਂ ਨੇ ਬਿਨਾਂ ਕਿਸੇ ਚੋਣ ਨਿਸ਼ਾਨ ਯਾਨੀ ਕਿ ਪਾਰਟੀ ਦੇ ਸਿੰਬਲ ਤੋਂ ਔਰ ਝੰਡੇ ਤੋਂ, ਬਿਨਾਂ ਝੰਡੇ ਦੇ ਤੋਂ ਪ੍ਰਚਾਰ ਕੀਤਾ। ਗਰਾਊਂਡ ਦੇ ਵਿੱਚ ਜਾ ਜਾ ਕੇ ਸਿਰਫ ਤੇ ਸਿਰਫ ਲੋਕਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਵੋਟ ਪਾਓ, ਕੰਮ ਗਿਣਾਏ ਭਾਜਪਾ ਦੇ ਔਰ ਅੰਤਰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜੋ ਹੈ ਉਹ ਚੰਗਾ ਕੰਮ ਹੋ ਸਕਦਾ ਹੈ। ਤਾਂ ਇਹ RSS ਨੇ ਕੰਮ ਕੀਤਾ। ਔਰ ਕਿਹੜੇ ਵੱਡੇ ਲੀਡਰਾਂ ਨੇ ਇਸ ਦੀ ਕਮਾਨ ਸਾਂਭੀ ਸੀ ਪਿੱਛੇ ਬੈਕਐਂਡ ਤੇ? ਔਰ ਗੇਮ ਚੇਂਜਰ MP Kailash, ਜੋ ਕਿ ਮੱਧ ਪ੍ਰਦੇਸ਼ ਦੇ ਕੈਬਨਿਟ ਮੰਤਰੀ ਨੇ, ਉਹ ਬੈਕਐਂਡ ਤੇ ਰਹੇ ਔਰ ਨਾਲ ਉਹਨਾਂ ਦੇ ਮਨੋਹਰ ਲਾਲ ਖੱਟਰ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਸੰਘ ਨੂੰ ਜੁਆਇਨ ਕਰ ਲਿਆ ਸੀ ਔਰ ਬੈਕਐਂਡ ਤੇ ਉਹਨਾਂ ਨੇ ਇਹ ਕੰਮ ਕੀਤਾ ਹੈ, ਜੋ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਮੀਡੀਆ ਰਿਪੋਰਟਾਂ ਮੁਤਾਬਕ। ਔਰ ਇਹਨਾਂ ਨੇ ਕਿਸ ਤਰੀਕੇ ਨਾਲ ਪ੍ਰਚਾਰ ਕੀਤਾ। ਔਰ ਇੱਕ ਹੋਰ ਜਾਣਕਾਰੀ ਤੁਹਾਨੂੰ ਦੇ ਦਈਏ, ਹਰਿਆਣੇ ਇਲੈਕਸ਼ਨ ਦਾ ਜੋ ਨਤੀਜਾ ਸੀਗਾ ਉਸਨੇ ਬਹੁਤ ਵੱਡਾ ਫਰਕ ਪਾਇਆ। 24 ਸੀਟਾਂ ਤੇ ਜੋ ਹਰਿਆਣੇ ਦੇ ਲੀਡਰਾਂ ਨੇ ਕੰਪੇਨਿੰਗ ਕੀਤੀ ਹੈ, ਉਸ 'ਚ ਜਿੱਤ ਦਰਜ ਹੋਈ ਹੈ ਬੀਜੇਪੀ ਨੂੰ, ਚਾਹੇ ਨਾਇਬ ਸੈਣੀ ਹੋਣ, ਖੱਟਰ ਹੋਣ, ਗੁੱਜਰ ਲੀਡਰ ਹੋਣ, ਇੰਦਰਪਾਲ ਰਾਓ ਹੋਣ, ਤਾਂ ਇਹਨਾਂ ਲੀਡਰਾਂ ਨੇ ਜੋ ਪ੍ਰਚਾਰ ਕੀਤਾ ਉਹ ਬੈਨੀਫਿਟ ਜੋ ਬੀਜੇਪੀ ਨੂੰ ਮਿਲਿਆ ਆ। ਤਾਂ ਅਕਤੂਬਰ ਮਹੀਨੇ ਤੋਂ ਸ਼ਿਫਟ ਕਰ ਦੇਣੀਆਂ ਟੀਮਾਂ, ਜਿੱਥੇ ਅਸੀਂ ਦੇਖ ਰਹੇ ਸੀ ਨਵੰਬਰ ਦਸੰਬਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਦੋਂ ਟਿਕਟਾਂ ਅਨਾਉਂਸ ਕੀਤੀਆਂ ਸੀ ਤਾਂ ਇਹ ਖਬਰਾਂ ਚੱਲ ਰਹੀਆਂ ਸੀ ਕਿ ਬੀਜੇਪੀ ਦੀ ਕੋਈ ਤਿਆਰੀ ਨਹੀਂ ਹੈ, ਪਰ ਬੀਜੇਪੀ ਦੀ ਤਿਆਰੀ ਸੀ। RSS October ਮਹੀਨੇ ਤੋਂ ਗਰਾਊਂਡ ਦੇ ਵਿੱਚ ਜੁੜੀ ਹੋਈ ਸੀ ਔਰ ਪ੍ਰਚਾਰ ਕਰ ਰਹੀ ਸੀ ਟੀਮਾਂ ਬਣਾ ਕੇ। ਔਰ RSS ਨੇ ਇੱਥੇ
ਬਿਹਾਰ ਦੀ ਹੈ।
ਦੇਖੋ, RSS BJP ਕਦੇ ਅਲੱਗ ਤਾਂ ਨਹੀਂ ਹੋਈ, ਪਰ ਜੋ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਲੋਕ ਸਭਾ ਚੋਣਾਂ ਵੇਲੇ ਇਹਨਾਂ ਦੇ ਵਿੱਚ ਜੋ ਤਕਰਾਰਬਾਜ਼ੀ ਕਿਉਂ ਹੋਈ ਸੀ, ਉਹ ਲੀਡਰਾਂ ਦੇ ਬਿਆਨਬਾਜ਼ੀ ਕਰਕੇ ਹੋਈ ਸੀ। ਬੀਜੇਪੀ ਦੇ ਬਹੁਤ ਸਾਰੇ ਸੀਨੀਅਰ ਲੀਡਰਾਂ ਨੇ ਇਹ ਗੱਲ ਕਹਿ ਦਿੱਤੀ ਸੀ, ਸਾਰੇ ਤਾਂ ਨਹੀਂ ਕਵਾਂਗੇ, ਇੱਕੋ ਲੀਡਰ ਸੀਗੇ, ਹਰ ਕਿਸੇ ਨੂੰ ਪਤਾ, ਜਦੋਂ ਜੇਪੀ ਨੱਡਾ ਨੇ ਬਿਆਨ ਦੇ ਦਿੱਤਾ ਸੀ ਕਿ ਬੀਜੇਪੀ RSS ਤੋਂ ਬਹੁਤ ਅਲੱਗ ਹੈ। ਠੀਕ ਹੈ, ਅਲੱਗ ਹੈ, ਪਾਰਟੀ ਹੈ, ਉਹ ਸੰਘ ਹੈ, ਪਰ RSS ਦੇ ਲੀਡਰ ਅੰਦਰ ਖਾਤੇ ਨਾਰਾਜ਼ ਹੋਏ ਸੀ ਇਹਨਾਂ ਬਿਆਨਾਂ ਤੋਂ। ਔਰ ਤੁਸੀਂ ਉਹ ਸਟੇਟਮੈਂਟਾਂ ਵੀ ਸੁਣੀਆਂ ਹੋਣਗੀਆਂ ਜਦੋਂ ਮੋਹਨ ਭਾਗਵਤ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਕਿਸੇ ਲੀਡਰ ਨੂੰ ਆਪਣੇ ਆਪ ਨੂੰ ਰੱਬ ਨਹੀਂ ਮੰਨਣਾ ਚਾਹੀਦਾ। ਤਾਂ ਇਹ ਟਾਰਗੇਟ ਸਿੱਧਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੀਤਾ ਗਿਆ ਸੀ, ਕਿਉਂਕਿ ਇੱਕ ਵਾਰ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇਣ ਦਰਮਿਆਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਕਦੀ-ਕਦੇ ਮੈਨੂੰ ਐਂ ਲੱਗਦਾ ਕਿ ਮੈਂ ਅਵਤਾਰ ਹਾਂ। ਤਾਂ ਉਸ ਚੀਜ਼ ਨੂੰ ਲੈ ਕੇ ਟਾਰਗੇਟ ਕੀਤਾ ਗਿਆ। RSS ਨੇ ਇਹ ਜੋ ਇੱਕ ਤਰ੍ਹਾਂ ਦਾ ਸਿਗਨਲ ਦਿੱਤਾ ਸੀ ਕਿ ਆਪਣੇ ਆਪ ਨੂੰ ਰੱਬ ਨਾ ਮੰਨੋ। ਤਾਂ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਜੋ ਦੂਰ ਕਰਕੇ ਜੋ RSS ਨੇ ਹਰਿਆਣਾ ਤੇ ਮਹਾਰਾਸ਼ਟਰ ਚੋਣਾਂ ਦੇ ਵਿੱਚ ਕੰਮ ਕੀਤਾ, ਤਾਂ ਉਸ ਦਾ ਨਤੀਜਾ ਦਿੱਲੀ ਚੋਣਾਂ ਦੇ ਵਿੱਚ ਨਜ਼ਰ ਆਇਆ। ਔਰ ਦਿੱਲੀ ਚੋਣ ਜਿੱਤਣ ਤੋਂ ਬਾਅਦ ਬੀਜੇਪੀ ਜੋ ਮਜ਼ਬੂਤ ਗਰਾਊਂਡ ਦੇ ਵਿੱਚ ਧਰਾਤਲ 'ਚ ਹੋਈ ਹੈ, ਉਹ ਹੁਣ ਬਿਹਾਰ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ ਜਾਂ ਫਿਰ ਨਹੀਂ, ਕਿਉਂਕਿ ਬਿਹਾਰ ਦੀ ਪੋਲਿਟਿਕਸ ਪੂਰੇ ਮੁਲਕ ਤੋਂ ਹਮੇਸ਼ਾ ਵੱਖਰੀ ਰਹੀ ਹੈ। ਤਾਂ ਕੀ ਉੱਥੇ ਇਸ ਤਰੀਕੇ ਦਾ ਪ੍ਰਚਾਰ RSS ground ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਤਿਆਰ ਕਰੇਗੀ? ਕਿਉਂਕਿ RSS ਦੀ ਇੱਕ ਹੋਰ ਖਾਸੀਅਤ ਕਹਿ ਸਕਦੇ ਆ ਜਾਂ ਉਹਨਾਂ ਦੀ ਰਣਨੀਤੀ, ਕਿਉਂਕਿ ਹਰ ਸੰਘ ਹਰ ਪਾਰਟੀ ਦੀ ਆਪਣੀ ਰਣਨੀਤੀ ਹੁੰਦੀ ਹੈ, ਉਹ ਸੂਬੇ ਦੇ ਹਿਸਾਬ ਨਾਲ ਆਪਣੀ ਰਣਨੀਤੀ ਤੈਅ ਕਰਦੀ ਹੈ ਕਿ ਇਸ ਸੂਬੇ ਦੇ ਵਿੱਚ ਕੰਮ ਕਿਵੇਂ ਕਰਨਾ ਹੈ, ਇਸ ਸੂਬੇ ਦੇ ਵਿੱਚ ਆਗੂ ਕਿਹੜੇ ਅੱਗੇ ਹੋਣਗੇ। ਇਹ ਨਹੀਂ ਆ ਕਿ ਜੇ ਦਿੱਲੀ ਦੇ ਵਿੱਚ ਜਿਹੜੇ ਆਗੂਆਂ ਨੇ ਕਮਾਨ ਸਾਂਭੀ ਆ, ਉਹ ਹੁਣ ਬਿਹਾਰ 'ਚ ਵੀ ਜਾਣਗੇ, ਇੱਦਾਂ ਤਾਂ ਕੁਛ ਨਹੀਂ ਆ। ਉਸ ਸੂਬੇ ਦੀ ਨਬਜ਼ ਕੌਣ ਟਟੋਲ ਸਕਦਾ, ਕਿਹੜਾ ਲੀਡਰ ਨਬਜ਼ ਟਟੋਲ ਸਕਦਾ, ਕਿਹੜਾ ਪੁਰਾਣਾ ਲੀਡਰ ਹੈ, ਕਿਹੜਾ ਨਵਾਂ ਲੀਡਰ ਵਧੀਆ ਕੰਮ ਕਰ ਸਕਦਾ। ਤਾਂ ਉਸ ਤਰੀਕੇ ਦੇ ਨਾਲ ਹੁਣ ਇੱਕ ਗ੍ਰਾਫ RSS ਤਿਆਰ ਕਰਦੀ ਹੈ। ਫਿਰ ਬਿਹਾਰ ਚੋਣਾਂ ਦੇ ਵਿੱਚ ਜੋ ਰਣਨੀਤੀਆਂ ਵੱਡੇ ਵੱਡੇ, ਕਿਉਂਕਿ ਕਿਹਾ ਜਾਂਦਾ ਕਿ ਜੇ ਰਾਜਨੀਤੀ ਜੇ ਰਣਨੀਤੀ ਸ਼ੁਰੂ ਹੋਈ ਹੈ ਤਾਂ ਬਿਹਾਰ ਤੋਂ ਹੋਈ ਹੈ। ਤਾਂ ਹੁਣ ਬਿਹਾਰ ਦੇ ਵਿੱਚ ਇੱਕ ਵੱਡਾ ਜਿਹੜਾ ਮੁਕਾਬਲਾ ਹੋਵੇਗਾ, ਉਸ ਦੇ ਵਿੱਚ ਕਿਸ ਤਰੀਕੇ ਦਾ ਰੋਲ ਅਦਾ ਕਰੇਗੀ RSS, ਇਹ ਦੇਖਣਾ ਹੋਵੇਗਾ। ਪਰ ਹੁਣ ਫਿਲਹਾਲ ਜੋ ਇਹ ਆਪਾਂ ਚਰਚਾਵਾਂ ਕਰ ਰਹੇ ਹਾਂ, ਗੁੱਸਾ ਗਿਲਾ ਜੋ ਹੈ ਉਹ ਹਾਲ ਦੀ ਘੜੀ ਕੋਈ ਗੁੱਸਾ ਗਿਲਾ ਅੰਦਰ ਖਾਤੇ ਨਹੀਂ ਹੈ, ਜੋ ਸਾਡੇ ਸੂਤਰ ਦੱਸਦੇ ਨੇ ਬਿਲਕੁਲ ਠੀਕ ਚੱਲ ਰਿਹਾ ਹੈ ਔਰ ਉਸ ਦਾ ਨਤੀਜਾ ਵੀ ਤੁਹਾਡੇ ਸਾਹਮਣੇ ਆ।
ਜੀ ਠੀਕ ਹੈ, ਸ਼ੁਕਰੀਆ ਪ੍ਰਿੰਸ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਫਿਲਹਾਲ ਜੋ ਹੈ ਹੁਣ ਅਗਲੀ ਵਾਰੀ ਬਿਹਾਰ ਦੀ ਹੈ। ਬਿਹਾਰ ਚੋਣਾਂ ਨੂੰ ਲੈ ਕੇ ਵੀ RSS ਪੂਰੀ ਤਰ੍ਹਾਂ ਤੋਂ ਸਰਗਰਮ ਹੋ ਚੁੱਕੀ ਹੈ ਤੇ ਰਣਨੀਤੀ ਉੱਥੇ ਵੀ ਬਣਾਈ ਜਾ ਰਹੀ ਹੈ ਕਿ ਕਿਵੇਂ ਬਿਹਾਰ ਦਾ ਕਿਲਾ ਵੀ ਫਤਿਹ ਜੋ ਹੈ ਉਹ ਕੀਤਾ ਜਾਏ। ਤਾਂ ਦਿੱਲੀ ਨੂੰ ਤਾਂ ਜੋ ਫਤਿਹ ਕਰ ਲਿਆ ਗਿਆ ਤੇ ਹੁਣ ਬਿਹਾਰ ਦੇ ਵਿੱਚ ਰਣਨੀਤੀ ਕਿਵੇਂ ਦੀ ਰਹੇਗੀ, ਇਹ ਵੇਖਣਾ ਕਾਫੀ ਅਹਿਮ ਰਹੇਗਾ। ਤੇ ਗੱਲ